ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਇਹ ਜ਼ਰੂਰ ਮੈਂਸ਼ਨ ਕਰ ਦਿਓ ਭਾਈ। ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਵਰਕਰ ਅੱਜ ਵਧਾਈ ਦੇ ਪਾਤਰ ਨੇ, ਕਿਉਂਕਿ ਕੁਝ ਅਖੌਤੀ ਅਤੇ ਆਪਣੇ ਆਪ ਨੂੰ ਵੱਡੇ ਲੀਡਰ ਸਮਝਣ ਵਾਲੇ ਮੌਕਾ ਪ੍ਰਸਤ ਲੀਡਰ, ਜਿਨ੍ਹਾਂ ਨੇ ਅਕਾਲੀ ਦਲ ਦੀ ਪਿੱਠ 'ਚ ਛੁਰਾ ਮਾਰਿਆ ਸੀ, ਉਹ ਲੋਕ ਕਹਿੰਦੇ ਸੀ, ਉਹ ਲੋਕ ਸੁਖਬੀਰ ਬਾਦਲ ਤੇ ਉਂਗਲ ਚੱਕਦੇ ਸੀ, ਪਰ ਸ਼੍ਰੋਮਣੀ ਅਕਾਲੀ ਦਲ ਨੇ ਕੱਲੇ ਕੱਲੇ ਬੰਦੇ ਨੇ ਕਾਪੀ ਭਰੀ, ਸਰਕਲ ਡੈਲੀਗੇਟ ਬਣੇ, ਜ਼ਿਲ੍ਹਾ ਡੈਲੀਗੇਟ ਬਣੇ, ਉਸ ਤੋਂ ਬਾਅਦ ਹਲਕਿਆਂ ਦੇ ਡੈਲੀਗੇਟ ਬਣੇ। ਪੂਰੇ ਪੰਜਾਬ ਵਿੱਚੋਂ ਚਾਰ ਸੌ ਅਠਾਹਠ ਡੈਲੀਗੇਟ ਚੁਣੇ ਗਏ। ਪੂਰੇ ਸ਼੍ਰੋਮਣੀ ਅਕਾਲੀ ਦਲ ਦੇ ਸਵਾ ਪੰਜ ਸੌ ਦੇ ਲਗਭਗ ਡੈਲੀਗੇਟ ਚੁਣੇ ਗਏ, ਜਿਨ੍ਹਾਂ ਨੇ ਅੱਜ ਸ਼੍ਰੀ ਅੰਮ੍ਰਿਤਸਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਵਰਕਰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮੁੜ ਪ੍ਰਧਾਨ ਚੁਣਿਆ। ਲੋਕਾਂ ਦੇ ਵਿੱਚ ਉਦੋਂ ਤੋਂ ਨਿਰਾਸ਼ਾ ਸੀ ਜਦੋਂ ਸੁਖਬੀਰ ਜੀ ਨੇ ਅਸਤੀਫਾ ਦਿੱਤਾ ਸੀ, ਕਿਉਂਕਿ ਅੱਜ ਜਿਹੜੀ ਖੁਸ਼ੀ ਦੀ ਲਹਿਰ ਹੈ, ਇਹ ਤੁਸੀਂ ਦੇਖ ਰਹੇ ਹੋ ਕਿਵੇਂ ਲੱਡੂ ਵੰਡੇ ਜਾ ਰਹੇ ਆ। ਇਹ ਐਡਾ ਵੱਡਾ ਇਕੱਠ ਇਹ ਤਾਂ ਹੈ ਜਿਹੜੇ ਲੋਕ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪਿਆਰ ਕਰਦੇ ਆ, ਜਿਹੜੇ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਪਿਆਰ ਕਰਦੇ ਆ, ਜਿਹੜੇ ਲੋਕ ਪ੍ਰਕਾਸ਼ ਸਿੰਘ ਬਾਦਲ ਨੂੰ ਪਿਆਰ ਕਰਦੇ ਆ, ਜਿਹੜੇ ਲੋਕ ਸੁਖਬੀਰ ਸਿੰਘ ਬਾਦਲ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਕੀਤੇ ਹੋਏ ਕੰਮਾਂ ਨੂੰ ਪਿਆਰ ਕਰਦੇ ਆ, ਇਹ ਉਹਨਾਂ ਲੋਕਾਂ ਦੀ ਬਦੌਲਤ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਹੀ ਹੋ ਸਕਦੇ ਆ ਜਿਹੜੇ ਕਿ ਦਿਨ ਰਾਤ ਮਿਹਨਤ ਕਰਦੇ ਆ, ਵਰਕਰਾਂ ਦੀ ਗੱਲ ਸੁਣਦੇ ਆ, ਵਰਕਰਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ ਆ। ਲੋਕਾਂ ਨੂੰ ਪ੍ਰਧਾਨ ਬਣਨ ਦੇ ਸਾਰ ਹੀ ਐਡਾ ਵੱਡਾ ਜੋਸ਼ ਪੈਦਾ ਹੋ ਗਿਆ। ਤੁਸੀਂ ਦੇਖਿਓ ਕੱਲ ਨੂੰ ਤੇਰਾਂ ਤਰੀਕ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਦੇ ਉੱਤੇ ਜਾਣਾ, ਸਭ ਨੇ ਨਤਮਸਤਕ ਹੋਣਾ। ਉੱਥੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਾਨਫਰੰਸ ਹੈ, ਐਡਾ ਵੱਡਾ ਇਕੱਠ ਹੋਊ, ਤੁਸੀਂ ਦੇਖ ਲਿਓ ਕਈ ਕਿਲੋਮੀਟਰਾਂ ਤੱਕ ਸੜਕਾਂ ਤੇ ਜਾਮ ਲੱਗ ਜੂਗਾ। ਲੋਕਾਂ ਦੇ ਵਿੱਚ, ਅਕਾਲੀ ਵਰਕਰਾਂ ਦੇ ਵਿੱਚ ਐਡਾ ਵੱਡਾ ਉਤਸ਼ਾਹ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਪ੍ਰਧਾਨ ਬਣਨ ਤੇ। ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਪਹਿਲਾਂ ਦੋ ਹਜ਼ਾਰ ਬਾਰਾਂ ਦੇ ਵਿੱਚ ਵੀ ਸਰਕਾਰ ਬਣੀ ਸੀ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਮੁੜ ਸਰਕਾਰ ਬਣੂਗੀ। ਸਰਦਾਰ ਸੁਖਬੀਰ ਸਿੰਘ ਬਾਦਲ ਚੀਫ ਮਿਨਿਸਟਰ ਪੰਜਾਬ ਹੋਣਗੇ।
ਸਾਰੀ ਦੁਨੀਆ ਦੇ ਜਿੰਨੇ ਵਿਰੋਧੀ ਨੇ, ਸਾਰਿਆਂ ਨੇ ਸੁਖਬੀਰ ਬਾਦਲ ਨੂੰ ਮਾੜਾ ਕਹਿ ਕੇ ਜ਼ੋਰ ਲਾ ਲਿਆ। ਸਾਰੇ ਕਾਂਗਰਸੀਆਂ ਨੇ, ਝਾੜੂ ਵਾਲਿਆਂ ਦੇ ਜਿੰਨੇ ਵੀ ਇਹ ਭੇਡਾਂ ਨੇ, ਇਹਨਾਂ ਨੇ ਸਾਰਿਆਂ ਨੇ ਹਾਏ ਸੁਖਬੀਰ, ਹਾਏ ਸੁਖਬੀਰ ਕਰਿਆ, ਪਰ ਉਹ ਨਿਖਰ ਕੇ ਹੋਰ ਉਦੋਂ ਵੀ ਵਧੀਆ ਦੁੱਗਣੇ ਜ਼ੋਰ ਨਾਲ ਆਇਆ। ਅਸੀਂ ਸਾਰੇ ਜਿੰਨੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਹੈ, ਅਸੀਂ ਠੋਕ ਕੇ ਸਰਦਾਰ ਸੁਖਬੀਰ ਸਿੰਘ ਦੇ ਨਾਲ ਆ। ਅਸੀਂ ਉਹਦੀ ਪ੍ਰਧਾਨ ਬਣਨ ਦੀ ਖੁਸ਼ੀ 'ਚ ਅੱਜ ਲੱਡੂ ਵੰਡ ਕੇ ਪੂਰੀ ਖੁਸ਼ੀ ਮਨਾਉਂਦੇ ਆ ਔਰ ਪੂਰਾ ਆਸ਼ਵਾਸਨ ਦਿਵਾਉਂਦੇ ਆ ਵੀ ਆਉਣ ਵਾਲੇ ਟਾਈਮ 'ਚ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲੈ ਕੇ ਆਵਾਂਗੇ।
ਲੱਡੂ ਫੜਾ।
ਇੱਕ ਵਾਰ ਲੱਡੂ ਬਾਅਦ ਵਿੱਚ, ਬਾਅਦ 'ਚ ਦੋ ਮਿੰਟ ਜੀ। ਅਕਾਲੀ ਦਲ ਦੇ ਨਾਲ
ਖੋਲ ਕੇ ਰੱਖ ਲੈ, ਖੋਲ ਕੇ ਰੱਖ ਲੈ, ਡੱਬਾ ਰੱਖ।
ਲਾਏ ਨਹੀਂ ਅਕਾਲੀ ਦਲ ਦੇ ਨਾਲ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।